ਦਿੰਦਾ ਸਾਨੂੰ, ਮੰਜ਼ਿਲ ਮਿਲਦੀ ਹੈ। ਫਿਰ ਸਾਧ ਸੰਗਤ, ਤੁਹਾਡਾ ਇਕੱਠੇ ਹੋਣਾ ਇਹ ਕੌਮ ਦੇ ਭਵਿੱਖ ਦੀ ਸ਼ਾਨ ਦੀ ਨਿਸ਼ਾਨੀ ਹੈ। ਸਾਕਾ ਵਾਪਰਿਆ 84 ਦਾ, ਤੇ ਹੋਕਾ ਮੈਂ ਤੁਹਾਡੇ ਨਾਲੋਂ ਸਾਂਝਾ ਕਰਨਾ ਚਾਹੁੰਦਾ। ਇੱਕਦਮ ਸੁੰਨ ਹੋ ਗਏ ਜਿਸਮ, ਕਿਉਂਕਿ ਸਿੱਖਾਂ ਨੇ ਤਸੱਵਰ ਨਹੀਂ ਸੀ ਕੀਤਾ ਵੀ ਕਦੀ ਏਦਾਂ ਟੈਂਕਾਂ ਤੋਪਾਂ ਨਾਲ ਹੱਲੇ ਕਰਕੇ ਗੁਰੂ ਗ੍ਰੰਥ ਸਾਹਿਬ ਛਲਨੀ ਹੋਣਗੇ, ਸ਼੍ਰੀ ਅਕਾਲ ਤਖਤ ਸਾਹਿਬ ਢਾਇਆ ਜਾਏਗਾ, ਮਾਸੂਮ ਸਿੱਖਾਂ ਦਾ ਸ਼ਿਕਾਰ ਖੇਡਿਆ ਜਾਏਗਾ। ਸਾਕਾ ਵਾਪਰਿਆ ਦਿੱਲੀ ਦਾ, ਅਣਜੰਮੇ ਬੱਚਿਆਂ ਨੂੰ ਜਿੰਦਾ ਪੇਟ ਦੇ ਅੰਦਰ ਸਾੜ ਸਾੜ ਕੇ, ਕੋਹ ਕੋਹ ਕੇ ਮਾਰਿਆ ਗਿਆ। ਤੇ ਹਉਕਾ ਭਰਨ ਵਾਲੇ ਨੇ ਬੋਲ ਲਿਖੇ, ਮੈਂ ਪਹਿਲਾਂ ਵੀ ਸਾਂਝੇ ਕੀਤੇ, ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸੁਣ ਰਾਹੀਆ ਕਰਮਾਂ ਵਾਲਿਆ, ਮੈਂ ਬੇਕਰਮੀ ਦੀ ਬਾਤ, ਮੇਰਾ ਚੜ੍ਹਿਆ ਸੂਰਜ ਡੁੱਬਿਆ, ਮੇਰੇ ਦਿਨ ਨੂੰ ਖਾ ਗਈ ਰਾਤ। ਅੱਜ ਤਪਦੀ ਭੱਠੀ ਬਣ ਗਈ ਮੇਰੀ ਸੱਤ ਸਮੁੰਦਰ ਅੱਖ, ਅੱਜ ਝੱਲੀ ਜਾਏ ਨਾ ਜੱਗ ਤੋਂ ਮੇਰੀ ਸ਼ਹੀਦੀਆਂ ਵਾਲੀ ਦੱਖ। ਅੱਜ ਤਪਦੀ ਭੱਠੀ ਬਣ ਗਿਆ ਮੇਰਾ ਸਗਲੇ ਵਾਲਾ ਪੈਰ, ਅੱਜ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ। ਅੱਜ ਤਪਦੀ ਭੱਠੀ ਬਣ ਗਈ ਮੇਰੀ ਚੂੜੇ ਵਾਲੀ ਬਾਂਹ, ਅੱਜ ਵਿੱਚ ਸ਼ਹੀਦੀ ਝੰਡਿਆਂ ਮੇਰਾ ਝੰਡਾ ਸਭ ਤੋਂ ਤਾਂਹ। ਅੱਜ ਤਪਦੀ ਭੱਠੀ ਬਣ ਗਈ ਮੇਰੇ ਵਿਹੜੇ ਦੀ ਹਰ ਇੱਟ, ਜਿੱਥੇ ਦੁਨੀਆ ਮੱਥਾ ਟੇਕਦੀ ਉਹ ਬੂਟਾਂ ਛੱਡੀ ਭਿੱਟ। ਅੱਜ ਮੇਰੀਆਂ ਟੈਂਕਾਂ ਖੁੱਚੀਆਂ ਮੀਢੀਆਂ, ਮੇਰੀ ਲੂਹੀ ਬੰਬਾਂ ਗੁੱਤ, ਮੇਰੇ ਕੁੱਛੜ ਅੰਨ੍ਹੀਆਂ ਗੋਲੀਆਂ, ਮੇਰੇ ਭੁੰਨ ਸੁੱਟੇ ਮੇਰੇ ਪੁੱਤ। ਤੇ ਅਗਲੀ ਗੱਲ ਬੜੀ ਕਮਾਲ ਦੀ ਕਹੀ ਉਹਨੇ, ਨੋਟ ਕਰਿਓ ਗੁਰਮੁਖੋ। ਮੇਰਾ ਸ਼ੇਰ ਬਹਾਦਰ ਸੂਰਮਾ, ਜਰਨੈਲਾਂ ਦਾ ਜਰਨੈਲ, ਉਸ ਮੌਤ ਵਿਆਹੀ ਹੱਸ ਕੇ, ਉਹਦੇ ਦਿਲ ਵਿੱਚ ਰਤਾ ਨਾ ਮੈਲ। ਸੁਣ ਰਾਹੀਆ ਕਰਮਾਂ ਵਾਲਿਆ, ਸੁਣ ਰਾਹੀਆ ਕਰਮਾਂ ਵਾਲਿਆ, ਮੇਰੀ ਲਿਖ ਰੱਖੀਂ ਇਹ ਬਾਤ, ਮੇਰਾ ਡੁੱਬਿਆ ਸੂਰਜ ਚੜ੍ਹੇਗਾ ਤੇ ਓੜਕ ਮੁੱਕੇਗੀ ਰਾਤ। ਮੇਰਾ ਡੁੱਬਿਆ ਸੂਰਜ ਚੜ੍ਹੇਗਾ ਤੇ ਓੜਕ ਮੁੱਕੇਗੀ ਰਾਤ। ਜਿੱਦਣ ਤੁਸੀਂ ਜਾਗ ਪਏ ਨਾ, ਉਦਣ ਪ੍ਰਭਾਤ ਹੋਏਗੀ। ਜਿੱਦਣ ਤੁਸੀਂ ਜਾਗ ਪਏ, ਉਦਣ ਰਾਤ ਮੁੱਕੇਗੀ। ਨਹੀਂ ਤੇ ਸਭ ਪਾਸੇ ਅੰਧਕਾਰ ਹੈ। ਅੱਜ ਪਖੰਡੀ ਲੁੱਟ ਰਹੇ ਨੇ, ਅੱਜ ਨਸ਼ੇ ਖਾ ਰਹੇ ਨੇ, ਅੱਜ ਬਲਾਤਕਾਰੀਆਂ ਤੇ ਜੇਲ੍ਹਾਂ 'ਚ ਬੈਠਿਆਂ ਨੂੰ ਰੱਬ ਮੰਨ ਮੰਨ ਕੇ ਪੂਜਿਆ ਜਾ ਰਿਹਾ ਹੈ। ਕਾਰਨ ਕੀ ਹੈ? ਸਾਨੂੰ ਇਹ ਬਾਬਿਆਂ ਦੀ ਕਮਾਈ ਭੁੱਲ ਗਈ। ਇੱਕੋ ਹੀ ਇੱਕ ਮਕਸਦ ਹੈ ਕਿ ਇਹ ਬਾਬਿਆਂ ਦੀ ਕਮਾਈ ਤੁਹਾਨੂੰ ਚੇਤੇ ਰਵੇ, ਇਹ ਬਾਬੇ ਤੁਹਾਡੀ ਰੂਹ 'ਚ ਵਸ ਜਾਣ। ਇੱਕ ਇੱਕ ਛਿਨ, ਇੱਕ ਇੱਕ ਸਾਹ ਤੁਹਾਡੀ ਸੁਰਤ ਵਿੱਚ ਚਮਕੌਰ ਦੀ ਗੜ੍ਹੀ ਹੋਵੇ, ਸਰਹੰਦ ਦੀ ਦੀਵਾਰ ਹੋਵੇ। ਯਾਦ ਰੱਖਿਓ, ਫਿਰ ਨਿਸ਼ਾਨਾ ਵੀ ਨਹੀਂ ਭੁੱਲੇਗਾ ਤੇ ਫਿਰ ਚੜ੍ਹਦੀ ਕਲਾ ਵੀ ਹੋਏਗੀ। ਕਿਉਂਕਿ ਜਦੋਂ ਸੁਰਤਾਂ ਸਰਹੰਦ ਦੀ ਦੀਵਾਰ ਨਾਲ ਜੁੜੀਆਂ ਸੀ ਨਾ, ਉਦੋਂ ਨਤੀਜੇ ਬੜੇ ਕਮਾਲ ਦੇ ਨਿਕਲੇ ਸੀ। ਘਰਾਂ 'ਚ ਬੈਠੇ ਹੋਏ ਯੋਧੇ ਪਤਾ ਨਹੀਂ ਕਿਸ ਮਾਯੂਸੀ ਦੇ ਸਮੁੰਦਰ 'ਚ ਡੁੱਬ ਗਏ। ਗੁਰੂ ਦਾ ਬੰਦਾ ਆਇਆ, ਗੁਰੂ ਦਾ ਬੰਦਾ, ਯਾਦ ਰੱਖਿਓ, ਧੜਿਆਂ ਦਾ ਬੰਦਾ ਨਹੀਂ। ਉਹਨੇ ਆਖਰੀ ਸਾਹ ਤੱਕ, ਉਹਨੇ ਰਾਜ ਕਾਇਮ ਕਰਕੇ, ਉਹਨੇ ਬਹੁਤ ਵੱਡੇ ਹਿੱਸੇ ਨੂੰ ਆਪਣੇ ਨਾਲ ਜੋੜ ਕੇ ਨਹੀਂ ਕਿਹਾ ਕਿ ਮੇਰਾ ਕੋਈ ਧੜਾ ਹੈ, ਮੇਰਾ ਰਾਜ ਹੈ। ਉਹਨੇ ਕਿਹਾ, ਨਹੀਂ, ਇਹ ਰਾਜ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਦਾ ਹੈ। ਦੇਗ।